ਸੋ ਗੱਲ ਕਰਦੇ ਹਾਂ, ਆਪਣੇ ਇੰਡੀਆ ਦੀ ਸਰਕਾਰ ਟੂਰਿਸਟ ਤੇ ਬਹੁਤ ਜ਼ਿਆਦਾ ਜ਼ੋਰ ਦਿੰਦੀ ਹੈ, ਬਹੁਤ ਜ਼ਿਆਦੀਆਂ ਐਡਵਰਟੀਜ਼ਮੈਂਟ ਕਰਦੀਆਂ। ਉੱਤਰ ਪ੍ਰਦੇਸ਼, ਰਾਜਸਥਾਨ, ਮਹਾਰਾਸ਼ਟਰ ਜਾਂ ਹੋਰ ਸਟੇਟਾਂ ਨੇ ਜਿਹੜੀਆਂ, ਉਹ ਸਾਰੀਆਂ ਟੂਰਿਸਟ ਤੇ ਜ਼ੋਰ ਦਿੰਦੀਆਂ ਨੇ। ਪਰ ਆ ਪਿੱਛੇ ਜੇ ਇੱਕ ਇਸੇ ਹਫਤੇ ਹੀ ਇੱਕ ਅਮਰੀਕਨ ਮੂਲ ਦੀ ਜਿਹੜੀ ਨਿਵਾਸੀ ਹੁੰਦੀ ਹੈ, ਉਹ ਮਹਾਰਾਸ਼ਟਰ ਦੇ ਵਿੱਚ ਰਹਿ ਰਹੀ ਹੁੰਦੀ ਹੈ ਜਾਂ ਕਹਿ ਲਈਏ ਟੂਰਿਸਟ ਹੁੰਦੀ ਹੈ, ਐਜ਼ ਏ ਟੂਰਿਸਟ, ਪਰ ਉਹਦੀ ਜਿਹੜੀ ਬਾਡੀ ਹੁੰਦੀ ਆ ਮਹਾਰਾਸ਼ਟਰ ਦੇ ਜੰਗਲਾਂ ਵਿੱਚੋਂ ਮਿਲਦੀ ਆ ਕਿ ਉਹਦੇ ਹੱਥ ਪੈਰ ਜਿਹੜੇ ਬੰਨੇ ਹੋਏ ਸੀਗੇ, ਜਿੱਦਾਂ ਕਿ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿੰਨੀ ਜ਼ਿਆਦਾ ਉਹਦੀ ਭਿਆਨਕ ਹਾਲਤ ਆ। ਸੋ ਇਹ ਇੱਕ ਉੱਥੋਂ ਦੇ ਹੀ ਨਾਗਰਿਕ ਦਾ ਕੰਮ ਹੋਊਗਾ ਜਿਹਨੇ ਕਿ ਇੱਕ ਟੂਰਿਸਟ ਨੂੰ ਇਦਾਂ ਬੰਨ੍ਹ ਕੇ ਰੱਖਿਆ। ਤੇ ਇਸ ਦੇ ਦੱਸਣ ਦੇ ਮੁਤਾਬਕ ਜਦੋਂ ਉੱਥੇ ਕੋਈ ਮੱਝਾਂ ਚ ਮੱਝਾਂ ਗਾਵਾਂ ਚਾਰਨ ਵਾਲੇ ਜੰਗਲ ਦੇ ਵਿੱਚੋਂ ਲੰਘ ਰਹੇ ਸੀਗੇ ਤਾਂ ਇਹਨਾਂ ਉਹਨਾਂ ਨੂੰ ਇਹ ਔਰਤ ਦੀਆਂ ਚੀਕਣ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਤੇ ਉਸ ਤੋਂ ਬਾਅਦ ਇਹਨਾਂ ਨੇ ਔਰਤ ਨੂੰ ਚੱਕ ਕੇ ਹਸਪੀਟਲ ਦੇ ਵਿੱਚ ਦਾਖਲ ਕਰਾਇਆ, ਜਿੱਥੇ ਹੁਣ ਇਸ ਔਰਤ ਦੀ ਹਾਲਤ ਵਿੱਚ ਕਾਫੀ ਸੁਧਾਰ ਆ। ਤੇ ਇਹਨੇ ਬਿਆਨ ਦਿੱਤੇ ਆ ਕਿ ਇਸ ਨੂੰ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਇਦਾਂ ਹੀ ਜੰਗਲ ਦੇ ਵਿੱਚ ਬੰਨ੍ਹ ਕੇ ਸਿੱਟਿਆ ਹੋਇਆ ਸੀ, ਇਸ ਨਾਲ ਬਾਰ-ਬਾਰ ਰੇਪ ਕੀਤਾ ਜਾ ਰਿਹਾ ਸੀਗਾ। ਸੋ ਇਹ ਆ ਸਾਡੇ ਲੋਕਾਂ ਦੀ ਜਾਂ ਜਿਹੜੀਆਂ ਇਹ ਸਟੇਟਾਂ ਨੇ ਜਿੱਥੇ ਜ਼ਿਆਦਾਤਰ ਟੂਰਿਸਟ ਦੇ ਨਾਂ ਤੇ ਜ਼ੋਰ ਦਿੱਤਾ ਜਾਂਦਾ, ਉੱਥੇ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ।